ਗੁਰਦੀਪ ਸਿੰਘ ਨਕਸ਼ਦੀਪ ਤੇ ਨਵਲ ਤਿਲਕਨ ਦਾ ਅਗਲਾਖਾਂਡ 16 ਕੁਝ ਹਫ਼ਤੇ ਬਾਅਦ ਰਿਚੀ ਇੱਕ ਆਰਥ ਨੂੰ ਮੇਰੇ ਕੋਲ ਲੈ ਕੇ ਆਇਆ ਜਿਸ ਦਾ ਨਾਮ ਮਿਲਾਸੀ ਰਿਚੀ ਨੇ ਉਹਨੂੰ ਮੇਰੇ ਨਾਲ ਮਲਾਉਂਦਿਆ ਕਿਹਾ ਬੱਰਾ ਇਹ ਮਿਲਾ ਹੈ ਇਸ ਦੀ ਉਮਰ 55 ਸਾਲ ਹੈ ਇਹ ਤਲਾਕਸ਼ੁਦਾ ਹੈ ਇਸ ਦੀ ਇੱਕ ਲੜਕੀ ਯੂਨੀਵਰਸਿਟੀ ਵਿੱਚ ਪੜ੍ਹਦੀ ਹੈ ਵੀਰ ਰਾਜ ਨੇ ਮੈਨੂੰ ਆਖਿਆ ਸੀ ਕਿ ਕੋਈ ਮੇਡ ਮੈਂ ਲੱਭਾਂ ਜੋ ਤੇਰੇ ਵੱਲ ਧਿਆਨ ਦੇ ਸਕੇ ਇਸ ਨੂੰ ਨੌਕਰੀ ਦੀ ਬੜੀ ਲੋੜ ਹੈ ਕਿਉਂਕਿ ਜਿਸ ਨਰਸਿੰਗ ਹੌ ਵਿੱਚ ਕੰਮ ਕਰਦੀ ਹੈ ਉਹ ਕਿਸੇ ਕਾਰਨ ਬੰਦ ਹੋ ਗਿਆ। ਉੱਥੋਂ ਇਹਨੂੰ ਕਟਕਟਾ ਕੇ 1900 ਡਾਲਰ ਮਿਲਦੇ ਸੀ ਮਹੀਨੇ ਦੇ। ਪਰ ਇਸ ਦਾ ਜਾਣ ਆਉਣ ਦਾ ਖਰਚਾ ਤੇ ਘਰ ਦੇ ਕਿਰਾਏ ਦਾ ਪਾ ਕੇ ਇਸ ਨੂੰ ਮੱਸੀਂ 3-400 ਡਾਲਰ ਬਚਦੇ ਸੀ। ਜਿਸ ਨੂੰ ਇੱਥੋਂ 1800 ਡਾਲਰ ਵੀ ਮਿਲ ਜਾਣ ਤਾਂ ਇਹ ਬੜੀ ਖੁਸ਼ ਰਹੇਗੀ। ਕਿਉਂਕਿ ਸਾਰੇ ਡਾਲਰ ਸਿੱਧੇ ਇਸ ਦੇ ਬੈਂਕ ਵਿੱਚ ਚਲੇ ਜਾਣਗੇ। ਇਸ ਦਾ ਤੇਰੇ ਨਾਲ ਰਹਿਣ ਦਾ ਖਰਚਾ ਨਹੀਂ ਹੋਏਗਾ। ਵੀਰ ਰਾਜ ਆਖਦਾ ਸੀ ਕਿ ਉਹ 2000 ਡਾਲਰ ਤੀ ਕਮੇਟ ਦਾ ਖਰਚਾ ਆਪੇ ਦੇ ਦੇਵੇਗਾ। ਪਰ ਮੈਨੂੰ ਤੇਰੀ ਆਗਿਆ ਲੈਣੀ ਫਿਰ ਵੀ ਜ਼ਰੂਰੀ ਹੈ। ਮੈਲ ਸੌਰਸ ਵੱਲ ਵੇਖਿਆ। ਉਹ ਬੜੀ ਖੁਸ਼ ਰਹਿਣ ਵਾਲੀ ਨਹੀਂ ਸੀ ਲੱਗਦੀ ਪਰ ਉਸ ਦੇ ਬੋਲਣ ਵਿੱਚ ਬੜੀ ਮਿਠਾਸ ਸੀ ਉਹਦਾ ਚਿਹਰਾ ਆਪਣੀ ਉਮਰ ਨਾਲੋਂ ਜ਼ਿਆਦਾ ਟਲ ਗਿਆ ਸੀ ਉਸ ਦੀਆਂ ਵੱਡੀਆਂ ਅੱਖਾਂ ਸਨ ਜੁੱਕਾ ਦੇ ਬਹੁਤ ਤਿਲਕਾ ਸ਼ੋਨ ਗਿਆ ਪਰ ਹੁਣ ਉਹਨਾਂ ਦੇ ਦੁਆਲੇ ਦਾ ਰੰਗ ਹਲਕਾ ਮੇਲਾ ਹੋ ਗਿਆ ਸੀ ਹੁਣ ਜਪਾ ਵਿੱਚ ਉਹਦਾ ਰੰਗ ਬੜਾ ਸਾਫ਼ ਸੀ ਉਸ ਦਾ ਨੱਕ ਛੋਟਾ ਸੀ ਪਰ ਬੁੱਲ ਬੜੀ ਸੋਹਣੀ ਬੰਤਰ ਦੇ ਸਨ ਜਦੋਂ ਉਹ ਮੁਸਕਰਾਉਂਦੀ ਤਦ ਉਹਦੇ ਚਿਹਰੇ ਉੱਤੇ ਖਿੜਾ ਆ ਜਾਂਦਾ ਸੀ ਤੇ ਉਸਦੇ ਸਾਰੇ ਦੰਦ ਲਿਸ਼ਕਣ ਲੱਗ ਪੈਂਦੇ ਸੀ ਉਸ ਦਾ ਕੱਦ ਤਕਰੀਬਨ 5 ਫੁੱਟ 4 ਇੰਚ ਹੋਏਗਾ ਪਰ ਸਰੀਰ ਉਸ ਦਾ ਨਾ ਪਤਲਾ ਸੀ ਤੇ ਨਾ ਹੀ ਮੋਟਾ ਉਹ ਬਹੁਤ ਹੌਲੀ ਚੱਲਣ ਦੀ ਆਦਤ ਹੀ ਰੱਖਦੀ ਸੀ ਕਿਉਂਕਿ ਰਿੱਚੀ ਦੀ ਕਾਰ 'ਚ ਉਤਰ ਕੇ ਉਹ ਮੇਰੇ ਘਰ ਤੱਕ ਬਹੁਤ ਹੀ ਹੌਲੀ ਚੱਲ ਕੇ ਆਈ ਸੀ ਉਸ ਨੂੰ ਵੇਖ ਕੇ ਮੈਨੂੰ ਇਹ ਵਿਸ਼ਵਾਸ ਹੋਇਆ ਕਿ ਜੇ ਮੈਂ ਕਿਤੇ ਡਿੱਗ ਪਿਆ ਉਹ ਮੈਨੂੰ ਸੰਭਾਲ ਲਵੇਗੀ ਮੈਂ ਮਿਲਨ ਨੂੰ ਰੱਖਣ ਦੀ ਹਾਂ ਕਰ ਦਿੰਦੀ ਉਸ ਦਿਨ ਦਸੰਬਰ ਦੀ ਪਹਿਲੀ ਤਰੀਕ ਸੀ ਤੇ ਦੂਸਰੇ ਦਿਨ ਉਹ ਆਪਣੀ ਕਾਰ ਵਿੱਚ ਆਪਣਾ ਸਮਾਨ ਚੁੱਕ ਲਈ ਤੇ ਉਸ ਨੂੰ ਮੈਂ ਆਪਣੇ ਟਾਊਨ ਹੌਮ ਦੀ ਉਤਲੀ ਮੰਜ਼ਲ ਤੇ ਇੱਕ ਕਮਰਾ ਦੇ ਦਿੱਤਾ ਕਿਉਂਕਿ ਮੇਰਾ ਕਮਰਾ ਖੇਠਾਂ 'ਈ ਸੀ ਮੇਲਾ ਨੂੰ ਮੈਂ ਰੋਜ਼ ਮੈਰੀਨ ਹੂਈ ਮਲਾਇਆ ਰੋਜ਼ ਮੈਰੀਨ ਨੇ ਦੋ ਦਿਨ ਬਾਅਦ ਹੀ ਮੈਨੂੰ ਉਸ ਬਾਰੇ ਆਪਣੀ ਰਾਏ ਦੇ ਦਿੱਤੀ ਮੇਲਾ ਚੰਗੀ ਔਰਤ ਜਾਪਦੀ ਹੈ ਜ਼ਿੰਦਗੀ ਦੇ ਧੋਖਿਆਂ ਵਿੱਚੋਂ ਨਿਕਲ ਕੇ ਆਈ ਹੈ ਤੇਰੇ ਬਾਰੇ ਆਖਰੀ ਸੀ ਕਿ ਉਹ ਤੇਰੇ ਵਿੱਚੋਂ ਆਪਣੇ ਪਿਓ ਨੂੰ ਹੀ ਵੇਖਦੀ ਸੀ ਤਨਖਾਹ ਨਾਲ ਉਹ ਆਪਣੀ ਧੀ ਦੀ ਮਦਦ ਕਰ ਰਹੀ ਸੀ ਮੈਲਸਨੋਂ ਪੈਸੇ ਬਚਾਉਣ ਦੀ ਸਲਾਹ ਵੀ ਦਿੱਤੀ ਐ ਉਸਨੇ ਕੁਝ ਪੈਸੇ ਜੋੜ ਕੇ ਬੁਰੇ ਵਕਤ ਲਈ ਰੱਖੇ ਹੋਏ ਵੀ ਨੇ ਬਲਰਾ ਤੇਰੇ ਲਈ ਵਧੀਆ ਰਹੇਗੀ ਮਿਲਾ ਮੇਰਾ ਮਨ ਮਿਲਾ ਬਾਰੇ ਇਹ ਸਭ ਕੁਝ ਸੁਣ ਕੇ ਬੜਾ ਖੁਸ਼ ਹੋਇਆ ਮੈਂ ਮਿਲਾ ਨੂੰ ਰੌਣ ਬਲਕ ਕਦੇ ਵੀ ਨਾ ਜਾਣ ਲਈ ਆਖਿਆ ਅਤੇ ਉਹ ਝੱਟ ਤੇ ਕਿ ਰਾਜ਼ੀ ਹੋ ਗਈ ਮਿਸਟਰ ਬਿਲਕੁਲ ਨਹੀਂ ਜਾਵਾਂਗੀ ਜੈਨਟ ਬਾਰੇ ਵੀ ਉਹ ਬਹੁਤ ਕੁਝ ਨਹੀਂ ਸੀ ਜਾਣਦੀ ਜਿਸ ਦਾ ਮਤਲਬ ਸੀ ਕਿ ਰਿਚੀ ਨੇ ਇਹ ਗੱਲ ਜੈਨਟ ਨਾਲ ਸ਼ਾਇਦ ਸਾਂਝੀ ਨਾ ਕੀਤੀ ਹੋਵੇ ਪਰ ਇੱਕ ਦਿਨ ਜੈਨਟ ਮੈਨੂੰ ਮਿਲਣ ਆਈ ਤੇ ਮਿਲਾ ਨੂੰ ਵੇਖ ਕੇ ਉਹ ਬੋਲੀ ਮਿਲਾ ਤੇਰੇ ਬਾਰੇ ਮੇਰੇ ਮੰਗੇਤਰ ਰਿਚੀ ਨੇ ਥੋੜਾ ਦੱਸਿਆ ਸੀ ਕਿੰਜ ਲੱਗਿਆ ਤੈਨੂੰ ਬਲਰਾ ਕੋ ਲਾ ਕੇ ਮੈਂ ਬਹੁਤ ਖੁਸ਼ ਆ ਮਿਲਾ ਨੇ ਆਖਿਆ ਜੈਨੇਟ ਫਿਰ ਬੋਲੀ ਮਾਰਥਾ ਨੇ ਕਿਤੇ ਕੁਝ ਮੈਨੇਰੀ ਚਲੇ ਜਾਣਾ ਹੈ ਹੁਣ ਮੈਂ ਫੈਸਲਾ ਕੀਤਾ ਕਿ ਡੈਡ ਨੂੰ ਆਪਣੇ ਘਰੇ ਲੈ ਜਾਵਾਂ ਰਿਚੀ ਮੇਰੇ ਨਾਲ ਹੈ ਪਰ ਡੈਡ ਮੰਨ ਹੀ ਨਹੀਂ ਰਿਹਾ ਬਲਰਾ ਅੱਜਕੱਲ ਡੈਡ ਤੈਨੂੰ ਨਹੀਂ ਮਿਲਦਾ ਜੇ ਮੌਕਾ ਮਿਲੇ ਤੂੰ ਡੈਡ ਨੂੰ ਆਖਣਾ ਕਿ ਇੱਥੇ ਇਕੱਲੇ ਰਹਿਣ ਨਾਲੋਂ ਉਹ ਮੇਰੇ ਨਾਲ ਆ ਜਾਵੇ ਮੈਂ ਕਿਹਾ ਜ਼ਰੂਰ ਮੈਂ ਆਖਾਂ ਦਾ ਜੈਨਟ ਜੈਨਟ ਦੇ ਚਲੇ ਜਾਣ ਤੋਂ ਬਾਅਦ ਮੇਲਾ ਬੋਲੀ ਰੀਚੀ ਨੇ ਮੇਰੇ ਕੋਲ ਜੈਨਟ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਨਾਰੌਣ ਬਾਰੇ ਮੇਲਾ ਹੋ ਸਕਦਾ ਰੀਚੀ ਆਪਣੇ ਕਰਦੀ ਗਲਤੀ तेरे ਨਾਲ ਨਾ ਕਰਨੀ ਚਾਹੁੰਦਾ ਹੋਵੇ ਮੈਂ ਕਿਹਾ ਹਾਂ ਇਹ ਵੀ ਹੋ ਸਕਦਾ ਹੈ ਜੈਨਟ ਦੇ ਸਰੂਨ ਵਿੱਚ ਮੇਰੀ ਧੀ ਜਾਂਦੀ ਹੈ ਇਸ ਨਾਲ ਉਸਦੀ ਇੱਕ ਫੋਟੋ ਵੀ ਹੈ ਜਿਸ ਕਰਕੇ ਮੈਂ ਇਹਨੂੰ ਪਛਾਣ ਲਿਆ ਮੇਲਾ ਬੋਲੀ ਤੇਰੀ ਧੀ ਕੀ ਕਰ ਰਹੀ ਹੈ ਮੇਲਾ ਮੈਂ ਪੁੱਛਿਆ ਉਹ ਟੈਕਨੀਕਲ ਵਿਸ਼ੇ ਵਿੱਚ ਮਾਸਟਰ ਦੀ ਡਿਗਰੀ ਕਰ ਰਹੀ ਹੈ ਜੋ ਇਸ ਮਾਰਚ ਵਿੱਚ ਪੂਰੀ ਹੋ ਜਾਏਗੀ। ਨੌਕਰੀ ਉਸ ਦੀ ਪੱਕੀ ਹੈ ਫਿਰ ਕਿਉਂਕਿ ਉਸ ਦੀ ਪੜ੍ਹਾਈ ਦੀ ਬਹੁਤ ਲੋੜ ਹੈ ਅੱਜਕੱਲ। ਇੱਕ ਇੰਟਰਵਿਊ ਤੇ ਉਹ ਗਈ ਸੀ ਤੇ ਉਸ ਨੂੰ ਇੱਕ ਕੰਪਨੀ ਨੇ ਆਖ ਵੀ ਦਿੱਤਾ ਕਿ ਡਿਗਰੀ ਮਿਲਣ ਤੇ ਉਹ ਕਾਲ ਕਰ ਲਵੇ। ਕਿਸੇ ਸੈਡਲਵਿੰਸ ਕੀ ਨਾਂ ਦੇ ਮੈਨੇਜਰ ਨੂੰ। ਫਿਰ ਮੇਰਾ ਫਿਕਰ ਖਤਮ ਮਿਸਟਰ ਸਿੰਘ। ਬਹੁਤ ਧੇਰ ਮੈਨੂੰ ਕਿਸੇ ਨੇ ਮਿਸਟਰ ਸਿੰਘ ਨਹੀਂ ਸੀ ਕਿਹਾ ਕਿਉਂਕਿ ਸਾਰੇ ਬਲਰਾਹ ਹੀ ਆਖਦੇ ਆਏ ਸਨ। ਮੈਂ ਉਸ ਨੂੰ ਆਖਿਆ, "ਮਿਲਾ ਤੂੰ ਮੈਨੂੰ ਬਲਰਾਹ ਆਖ ਸਕਦੀ ਹੈਂ?" ਕੋਈ ਲੋੜ ਨਹੀਂ ਮਿਸਟਰ ਦੀਪ ਮੇਰਾ ਨਾਂ ਬਲਰਾਜ ਸਿੰਘ ਹੈ ਲੋਕੀ ਜੇ ਅੱਖਰ ਨੂੰ ਹਾਹਾ ਬੋਲ ਦਿੰਦੇ ਹਨ ਤਦੇ ਮੈਨੂੰ ਬਲਰਾਜ ਦੀ ਥਾਂ ਬਲਰਾਖ ਦੇ ਹਨ ਮੇਲਾ ਹਸਪੀ ਸੈਨ ਹੁਜ਼ਮਾ ਬਿਲਕੁਲ ਠੀਕ ਹੈ ਮੈਂ ਬਲਰਾਜ ਹੀ ਅੱਖਾਂ ਕੀ ਇਸ ਗੱਲੋਂ ਮੈਂ ਖੁਸ਼ ਸੀ ਕਿ ਮੈਂ ਹੁਣ ਘਰ ਕੱਲਾ ਨਹੀਂ ਸੀ ਮੇਲਾ ਆਪਣਾ ਕੰਮ ਮੁਕਾਫਕੀ ਜ਼ਿਆਦਾਤਰ ਫੋਨ ਤੇ ਕੁਝ ਵੇਚਦੀ ਰਹਿੰਦੀ ਕਾਫੀ ਬਣਾ ਕੇ ਹੀ ਉਹ ਮੈਨੂੰ ਉਠਾਲਦੀ ਤੇ ਕੋਸਾ ਪਾਣੀ ਪਰ ਕੇ ਨਹਾਉਂਦੀ ਆਖਦੀ ਨਾਲੀ ਪਾਰਕ ਵਿੱਚ ਮੇਰੇ ਨਾਲ ਉੱਤਰਦੀ ਮੈਂ ਉਸ ਨੂੰ ਕੋਈ ਵੀ ਨਿੱਜੀ ਸਵਾਲ ਨਾ ਕਰਦਾ ਤੇ ਨਾ ਹੀ ਉਹ ਮੈਨੂੰ ਕੁਝ ਪੁੱਛਦੀ ਕਿਤੇ ਕਿਤੇ ਉਹ ਰੋਸਮੈਰੀ ਕੋਲ ਆਪਣੇ ਬਾਰੇ ਗੱਲਾਂ ਜ਼ਰੂਰ ਕਰ ਲੈਂਦੀ ਉਸ ਦੇ ਦੱਸਣ ਮੁਤਾਬਕ ਉਸ ਦੇ ਦੋ ਵਿਆਹ ਹੋਏ ਸਨ ਪਰ ਦੋਨੋਂ ਟੁੱਟ ਗਏ ਸਨ ਕਿਉਂਕਿ ਦੋਨੋਂ ਉਸ ਦੇ ਪਤੀ ਉਸ ਪ੍ਰਤੀ ਵਫ਼ਾਦਾਰ ਨਹੀਂ ਸਨ ਤੇ ਮੈਲਾ ਸਿਰਫ ਵਫ਼ਾਦਾਰ ਬੰਦਾ ਹੀ ਮੰਗਦੀ ਸੀ ਇੱਕ ਦਿਨ ਅਸੀਂ ਦੋਨੋਂ ਪਾਰਕ ਵਿੱਚ ਬੈਠੇ ਸੀ ਕਿ ਰੌਣ ਨੇ ਆਪਣੇ ਘਰ ਦੇ ਦਰਵਾਜ਼ੇ ਵਿੱਚ ਖੜ ਕੇ ਮੈਨੂੰ ਬੁਲਾਇਆ ਮੇਰੇ ਨਾਲ ਮਿਲ ਆ ਵੀ ਚੱਲ ਪਈ ਮੇਲਾ ਨੂੰ ਵੇਖ ਕੇ ਉਹ ਬੋਲਿਆ ਜਵਾਨ ਗਰਲਫ੍ਰੈਂਡ ਲਬਲੀ ਤੂੰ ਹਣ ਬਲਰਾ ਨਹੀਂ ਇਹ ਮਿਲ ਆ ਹੈ ਮੇਰੇ ਪੁੱਤਰ ਨੇ ਮੇਰੀ ਦੇਖਭਾਲ ਲਈ ਕੱਲੀ ਹੈ ਬੜੀ ਸਿਆਣੀ ਹੈ ਇਹ ਅਤੇ ਸੁਹਰਦ ਹੈ ਮੈਂ ਕਿਹਾ ਵਾਧਿਆ ਬਰਾਜ ਮਿਲ ਆ ਮੇਰੇ ਲਈ ਵੀ ਕੋਈ ਸਹੇਲੀ ਲੱਭੀ ਮੈਂ ਬੜਾ ਕੱਲਾ ਕਿਉਂਕਿ ਮਾਰਤਾ ਆਪਣੇ ਪੁਰਾਣੇ ਸ਼ਹਿਰ ਆਪਣੇ ਪਰਿਵਾਰ ਨੂੰ ਮਿਲਣ ਗਈ ਹੈ ਉਹਨੇ ਮਿਲਾਂ ਨਾਲ ਹੱਥ ਮਿਲਾਉਂਦਿਆਂ ਕਿਹਾ ਜ਼ਰੂਰ ਮਿਸਟਰ ਮਿਲਾਂ ਨੇ ਮੁਸਕਰਾ ਕੇ ਕਿਹਾ ਮੈਂ ਰੌਣੋ ਯਾਦ ਆਇਆ ਰੌਣ ਤੂੰ ਮੈਨੂੰ ਸੱਜਿਆ ਸੀ ਕੀ ਗੱਲ ਹੈ ਆਏ ਹੋ ਆਖਣਾ ਹੈ ਕਿ ਤੂੰ ਸਵੇਰ ਵੇਲੇ ਮੇਰੇ ਕੋਲ ਕੁਝ ਵਕਤ ਗੁਜ਼ਾਰਨ ਆ ਜਾਇਆ ਕਰ ਕਿਉਂਕਿ ਸ਼ਾਮ ਨੂੰ ਤਾਂ ਜੈਨਟ ਆ ਜਾਂਦੀ ਹੈ ਰੋਜ਼ ਉਹ ਮੈਨੂੰ ਘਰ ਲੈ ਜਾਣਾ ਚਾਹੁੰਦੀ ਹੈ ਪਰ ਮੈਂ ਰਿਚੀ ਕਰਕੇ ਉਸ ਕੋਲ ਨਹੀਂ ਜਾਣਾ ਚਾਹੁੰਦਾ ਰੌਣ ਨੇ ਆਖਿਆ ਰਿਚੀ ਤਾਂ ਬਹੁਤ ਚੰਗਾ ਬੰਦਾ ਹੈ ਮੈਂ ਕਿਹਾ ਆ ਪਰ ਮਨ ਉਹ ਚਾਹੁੰਦਾ ਹੈ ਤੇ ਸੁਝਾ ਦਿੰਦਾ ਹੈ ਕਿ ਜੈਨਟ ਨੂੰ ਕਿਸੇ ਮੇੜ ਦੇ ਹਵਾਲੇ ਮੈਨੂੰ ਛੱਡਣਾ ਚਾਹੀਦਾ ਹੈ। ਮਤਲਬ ਉਹ ਨਹੀਂ ਚਾਹੁੰਦਾ ਕਿ ਰੂਸ ਜੈਨੇਟ ਮੇਰੇ ਕੋਲ ਆਵੇ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਜੈਨੇਟ ਤੋਰੀ ਜੀ ਦੂਰ ਜਾਵੇ। ਮੈਂ ਉਹਨਾਂ ਨੂੰ ਆਖ ਦਿੱਤਾ ਕਿ ਨਵੀਂ ਮੇੜ ਮੈਂ ਜੈਨੇ ਨਹੀਂ ਰੱਖਣੀ। ਹਾਂ, ਮਨੋ ਇਹੋ ਚਾਹੁੰਦਾ ਹੈ। ਅੱਜ ਸੁਝਾ ਦਿੰਦਾ ਹੈ ਕਿ ਜੈਨੇਟ ਨੂੰ ਕਿਸੇ ਮੇੜ ਤੇ ਹਵਾਲੇ ਮੈਨੂੰ ਛੱਡਣਾ ਚਾਹੀਦਾ ਹੈ। ਮਤਲਬ ਉਹ ਨਹੀਂ ਚਾਹੁੰਦਾ ਕਿ ਰੂਸ ਜੈਨੇਟ ਮੇਰੇ ਕੋਲ ਆਵੇ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਜੈਨੇਟ ਤੋਂ ਕ੍ਰਿਤੀ ਦੂਰ ਜਾਵੇ ਮੈਂ ਉਹਨਾਂ ਨੂੰ ਆਖ ਦਿੱਤਾ ਕਿ ਨਵੀ ਮੇਡ ਮੈਂ ਅਜੇ ਨਹੀਂ ਰੱਖਣੀ ਮਾਰਤਾ ਆਖਦੀ ਸੀ ਕਿ ਉਹ 6 ਜਾਂ 7 ਮਹੀਨੇ ਬਾਅਦ ਹੀ ਵਾਪਸ ਆ ਸਕੇਗੀ ਤੇ ਆ ਕੇ ਸਿਰਫ ਮੇਰੀ ਦੇਖਭਾਲ ਕਰਿਆ ਕਰੇਗੀ ਅਸਾਂ ਨੂੰ ਉਹਦੀ ਤਨਖਾਹ ਵਧਾਉਣੀ ਪਵੇਗੀ ਉਦੋਂ ਤੀਕ ਤੂੰ ਕੋਈ ਨਵੀ ਕੱਚੇ ਤੌਰ ਤੇ ਮੇਡ ਰੱਖ ਲੈ ਮੈਂ ਪੁੱਛਿਆ ਅਹ ਨਹੀਂ ਨਹੀਂ ਇੰਝ ਨਹੀਂ ਕਰਨਾ ਤੇਰੀ ਮਿਲਾਂ ਨੂੰ ਵੀ ਮੈਂ ਆਖ ਸਕਦਾ ਕਿਦਾਰਾ ਮੇਰੇ ਵੱਲ ਆ ਜਾਇਆ ਕਰੇ ਜਿਵੇਂ ਮਾਰਤਾ ਤੇਰਾ ਕੰਮ ਕਰਦਿਆ ਕਰਦੀ ਸੀ ਮੇਰਾ ਦੇ ਕੰਮ ਦੇ ਪੈਸੇ ਮੈਂ ਦੇ ਸਕਦਾ ਪਰ ਇੰਜ ਮੈਂ ਕਰਨਾ ਨਹੀਂ ਇਸ ਬਾਰੇ ਵੀ ਇੱਕ ਗੁੱਜਾ ਪੇਤ ਹੈ ਪਰ ਕਿਸੇ ਦਿਨ ਇਹ ਪੇਤ ਵੀ ਹੋਲੀ ਜਾਏਗਾ ਕਿਉਂਕਿ ਅਜੇ ਮੈਂ ਇਸ ਬਾਰੇ ਕੁਝ ਨਹੀਂ ਆਖ ਸਕਦਾ ਪਰ ਇੱਕ ਦਿਨ ਸਭ ਲੋਕ ਜਾਣ ਲੈਣਗੇ ਫਿਰ ਉਹਨੇ ਕਿਹਾ ਮੈਨੂੰ ਉਸਦੇ ਆਖੇ ਸ਼ਬਦਾਂ ਦੀ ਕੋਈ ਸਮਝ ਨਾ ਪਈ ਤੇ ਨਾ ਹੀ ਮੇਰਾ ਨੂੰ ਕੁਝ ਦੇਰ ਬਾਅਦ ਮੈਂ ਤੇ ਮੇਰਾ ਉਸ ਕੋਲੋਂ ਵਾਪਸ ਆ ਗਏ ਮੇਰਾ ਉਸ ਨੂੰ ਮਿਲਣ ਤੋਂ ਬਾਅਦ ਚੁੱਪ ਹੀ ਰਹੀ ਉਹ ਕਰਕੇ ਸਫਾਈਆਂ ਵਿੱਚ ਰੁੱਝੀ ਤੇ ਮੈਂ ਜਨਾਥਨ ਫਰੇਜ਼ਨ ਦਾ ਕਲੈਕਸ਼ਨਸ ਨਾਵਲ ਚੁੱਕ ਕੇ ਪੜਨ ਲੱਗ ਪਿਆ ਜੋ ਮੈਂ ਲਾਇਬ੍ਰੇਰੀ ਤੋਂ ਲਿਆਂਦਾ ਸੀ ਜੋ ਉਹ ਮੈਨੂੰ ਬੜਾ ਦਿਲਚਸਪ ਲੱਗਿਆ ਇੱਕ ਹਫਤਾ ਲੰਘ ਗਿਆ ਪਰ ਮੈਂ ਰੌਣ ਨੂੰ ਮਿਲਣ ਨਾ ਗਿਆ ਇੱਕ ਮੈਨੂੰ ਪੜਨ ਦਾ ਚਸਕਾ ਪੈ ਗਿਆ ਸੀ ਤੇ ਮਿਲਾ ਮੇਰੇ ਨਾਲ ਹੁਣ ਜ਼ਰਾ ਨਿੱਜੀ ਤੌਰ ਤੇ ਵੀ ਖੁੱਲ ਗਈ ਸੀ ਕਦੇ ਉਹ ਮੈਨੂੰ ਆਪਣੀ ਹੀਤੀਆਂ ਗੱਲਾਂ ਸੁਣਾਉਣ ਲੱਗ ਪੈਂਦੀ ਕਿ ਕਿਵੇਂ ਉਸ ਨੂੰ ਉਸਦੇ ਪਿਓ ਨੇ ਕਦੇ ਮਿਲਣ ਦੀ ਵੀ ਕੋਸ਼ਿਸ਼ ਨਹੀਂ ਕੀਤੀ ਤੀਆਂ ਬਾਰੇ ਅਜਿਹੀਆਂ ਗੱਲਾਂ ਸੁਣ ਕੇ ਮੈਨੂੰ ਅਫਸੋਸ ਹੁੰਦਾ ਕਿ ਮੇਰੇ ਕੋਈ ਟੀ ਕਿਉਂ ਨਹੀਂ ਸੀ ਕਦੇ ਉਹ ਆਪਣੇ ਰਹਿ ਚੁੱਕੇ ਪਤੀਆਂ ਦੀਆਂ ਬੇਵਫਾਈਆਂ ਤੇ ਬੇਸ਼ਰਮੀਆਂ ਦੀਆਂ ਗੱਲਾਂ ਦੱਸ ਕੇ ਆਪਣਾ ਮਨ ਹੌਲਾ ਕਰ ਲੈਂਦੀ ਸੀ ਇੱਕ ਹਫਤਾ ਇੰਜ ਹੀ ਹੋਰ ਗੁਜ਼ਰ ਗਿਆ ਬਾਕੀ ਅਗਲੇ ਕਾਂਡ ਵਿੱਚ